Ludhiana ਕੇਂਦਰੀ ਜੇਲ੍ਹ ਦੇ ਵਿੱਚ ਜੇਲ੍ਹ ਮੰਤਰੀ ਲਾਲਜੀਤ ਭੁੱਲਰ ਪਹੁੰਚੇ, ਜਿੱਥੇ ਉਹਨਾਂ ਅਧਿਕਾਰੀਆਂ ਸਮੇਤ ਹਵਾਲਾਤੀਆਂ ਅਤੇ ਕੈਦੀਆਂ ਨਾਲ ਵੀ ਗੱਲਬਾਤ ਕੀਤੀ। ਇਸ ਮੌਕੇ ਉਹਨਾਂ ਨੇ ਸਮੱਸਿਆਵਾਂ ਵੀ ਸੁਣੀਆਂ ਅਤੇ ਕਿਹਾ ਜਲਦ ਹੀ ਜਿਹੜੀਆਂ ਸਮੱਸਿਆਵਾਂ ਨੇ ਉਹਨਾਂ ਦਾ ਹੱਲ ਕੀਤਾ ਜਾਵੇਗਾ।
ਅੱਜ ਸਾਡੀ Ludhiana ਦੀ ਕੇਂਦਰੀ ਜੇਲ੍ਹ ਦੇ ਵਿੱਚ ਮੈਂ ਜਿੰਨੇ ਵੀ ਕੈਦੀ ਨੇ ਜਾਂ ਸਾਡੇ ਮੁਲਾਜ਼ਮ ਆ, ਉਹਨਾਂ ਦੇ ਨਾਲ ਮਿਲ ਕੇ ਜੇ ਕੋਈ ਮੁਸ਼ਕਲ ਆ ਜੇਲ੍ਹ ਦੇ ਵਿੱਚ, ਕਿਸੇ ਨੂੰ ਕੋਈ ਰੋਟੀ ਪਾਣੀ ਦੀ ਜਾਂ ਕੋਈ ਦਵਾਈ ਨਹੀਂ ਮਿਲਦੀ ਜਾਂ ਕਿਸੇ ਦੀ ਕੋਈ ਪਿੱਛੇ ਮੁਲਾਕਾਤ ਕਰਨ ਨਹੀਂ ਆਉਂਦਾ, ਉਹਨਾਂ ਬੰਦਿਆਂ ਸਾਰਿਆਂ ਦੀਆਂ ਮੁਸ਼ਕਲਾਂ ਪੁੱਛੀਆਂ ਤੇ ਤਕਰੀਬਨ ਜਿਹੜੇ ਕੈਦੀ ਆ, ਹਵਾਲਾਤੀ ਆ, ਉਹਨਾਂ ਸਾਰਿਆਂ ਨੇ ਵਿਸ਼ਵਾਸ ਪ੍ਰਗਟਾਇਆ ਕਿ ਪਿਛਲੀ ਸਰਕਾਰ ਜਿਹੜੀ ਕਾਂਗਰਸ ਦੀ ਜਾਂ ਅਕਾਲੀਆਂ ਦੀ ਸਰਕਾਰ ਆ, ਉਹਦੇ ਨਾਲੋਂ ਬੜੇ ਵਧੀਆ ਹਾਲਾਤ ਹੋਏ ਆ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ। ਸਾਨੂੰ ਪੁੱਛ ਦੱਸ ਹੁੰਦੀ ਆ, ਰੋਟੀ ਪਾਣੀ ਵੀ ਚੰਗਾ ਮਿਲਦਾ, ਵਧੀਆ ਕੁਆਲਿਟੀ ਦੇ ਇੱਥੇ ਜਿਹੜੇ ਅਨਾਜ ਆਉਂਦੇ ਆ, ਜਿਵੇਂ ਛੋਲੇ, ਦਾਲਾਂ, ਮਾਂਹ ਦੀ ਦਾਲ, ਸਾਰਾ ਕੁਝ ਵਧੀਆ। ਸਾਨੂੰ ਟਰੀਟਮੈਂਟ ਵੀ ਟਾਈਮ ਤੇ ਜਦੋਂ ਲੋੜ ਪੈਂਦੀ ਉਦੋਂ ਹੁੰਦਾ। ਨਾਲ ਸਾਡੇ ਜਿੰਨੇ ਮੁਲਾਜ਼ਮ ਨੇ, ਸਾਡੇ assistant superintendent, deputy superintendent, superintendent, warder, ਸਾਰਿਆਂ ਦੀਆਂ ਮੁਸ਼ਕਲਾਂ ਸੁਣੀਆਂ। ਕਈਆਂ ਦੀਆਂ ਇਹ ਮੁਸ਼ਕਲਾਂ ਸੀ ਘਰ ਦੇ ਵਿੱਚ ਕੋਈ ਜੀਅ ਬਿਮਾਰ ਆ ਤੇ ਉਹ ਚਾਹੁੰਦੇ ਵੀ ਅਸੀਂ ਘਰ ਦੇ ਲਾਗੇ ਜਿਹੜੀ ਜੇਲ੍ਹ ਆ ਉੱਥੇ ਸਾਡੀ ਟਰਾਂਸਫਰ ਹੋ ਜੇ। ਉਹਨਾਂ ਨੂੰ ਵੀ ਵਿਸ਼ਵਾਸ ਦਿਵਾਇਆ ਕਿ ਮੈਂ ਜਾ ਕੇ ਕਰਕੇ ਆਪਦੇ ਸੈਕਟਰੀ ਸਾਹਿਬ ਨਾਲ, ADGP ਸਾਹਿਬ ਨਾਲ ਰਾਏ, ਉਹਨਾਂ ਦੀ ਵੀ ਘਰ ਦੇ ਲਾਗੇ ਜੇਲ੍ਹ ਬਦਲੀ ਕਰ ਦਿਆਂਗੇ। ਤੇ ਹੋਰ ਵੀ ਜੇ ਕੋਈ ਵਾਰਡਰ ਨੂੰ ਮੁਸ਼ਕਲ ਸੀ, ਉਹਨਾਂ ਮੁਸ਼ਕਲਾਂ ਦਾ ਵੀ ਮੌਕੇ ਤੇ ਜਿਹੜਾ ਹੱਲ ਕੀਤਾ। ਬਾਕੀ ਆਉਣ ਵਾਲੇ ਸਮੇਂ 'ਚ ਅਸੀਂ ਜਿਹੜੇ ਸਾਡੇ ਅੰਦਰ ਬੇਕਰੀ ਦੀ ਫੈਕਟਰੀ ਚੱਲਦੀ ਆ, ਖੱਡੀਆਂ ਚੱਲਦੀਆਂ, ਕੱਪੜਾ ਬਣਦਾ ਆ, ਫਰਨੀਚਰ ਬਣਦਾ ਆ, ਉਹਦੇ 'ਚ ਅਸੀਂ ਹੋਰ ਇਨਵੈਸਟਮੈਂਟ ਕਰਕੇ ਉਸ ਕੰਮ ਨੂੰ ਹੋਰ ਵੱਡਾ ਕੰਮ ਕਰਾਂਗੇ, ਜਿਹਦੇ ਨਾਲ ਸਾਡੇ ਡਿਪਾਰਟਮੈਂਟ ਦੀ ਜਿਹੜੀ ਆ ਪੈਸਿਆਂ ਦੀ ਜਿਹੜੀ ਵਧੇ ਮਾਈਲੇਜ, ਨਾਲ ਸਾਡੇ ਜਿਹੜੇ ਅੰਦਰ ਕੈਦੀ ਨੇ ਉਹ ਵੀ ਆਪਦਾ ਕੰਮਕਾਰ ਕਰਨ। ਜਿਹੜਾ ਬੰਦਾ ਕੰਮ ਕਰਦਾ ਆ, ਉਹਨੂੰ ਰਾਤ ਨੂੰ ਸੌਖੀ ਨੀਂਦ ਆ ਜਾਂਦੀ ਆ, ਨਾਲੇ ਉਹਦਾ ਧਿਆਨ ਕੰਮ ਵਾਲੇ ਪਾਸੇ ਲੱਗਦਾ, ਨਾਲ ਪਤਾ ਲੱਗਦਾ ਵੀ ਕਿਵੇਂ ਪੈਸਾ ਕਮਾ ਕੇ ਆਪਦੇ ਪਰਿਵਾਰ ਨੂੰ ਭੇਜੀਦਾ। ਜਦੋਂ ਬੰਦਾ ਕੰਮ ਕਰਦਾ, ਕਿਰਤ ਨਾਲ ਜੁੜਦਾ, ਉਹਦਾ ਆਟੋਮੈਟਿਕ ਹੀ ਜਿਹੜਾ ਧਿਆਨ ਹੈ ਉਹ ਚੰਗੇ ਪਾਸੇ ਜਾਂਦਾ। ਅੰਦਰ ਚੰਗੀ ਅਸੀਂ ਗਰਾਊਂਡ ਵੀ ਬਣਾਵਾਂਗੇ, ਜਿਹਦੇ ਨਾਲ ਸਾਡੇ ਜਿਹੜੇ ਅੰਦਰ ਕੈਦੀ ਨੇ ਉਹ ਆਪਦਾ ਜਦੋਂ ਉਹਨਾਂ ਨੂੰ ਬਾਹਰ ਖੋਲ੍ਹੀਦਾ ਸਵੇਰ ਦਾ ਟਾਈਮ ਜਾਂ ਦੁਪਹਿਰਾਂ ਦਾ ਟਾਈਮ, ਉਹ ਆਪਦਾ ਸੈਰ ਵੀ ਕਰ ਸਕਣ ਤੇ ਉਹਨਾਂ ਦਾ ਧਿਆਨ ਜਿਹੜਾ ਵਾ ਗਲਤ ਰਸਤੇ ਤੇ ਨਾ ਜਾਵੇ, ਸਿੱਧੇ ਪਾਸੇ ਜਾਵੇ। ਤੇ ਨਾਲ ਕੈਦੀਆਂ ਨੂੰ ਅੰਦਰ ਸਮਝਾਇਆ ਵੀ ਆ, ਇਹਨਾਂ ਨੂੰ ਪੁੱਛਿਆ ਵੀ ਕੀ ਕਿਹੜੇ ਕੇਸ 'ਚ ਆਏ ਜੇ ਤੇ ਕਿਉਂ ਹੋਇਆ ਐਵੇਂ। ਤੇ ਤਕਰੀਬਨ ਜਿਹੜੇ ਬੰਦਿਆਂ ਨੇ ਵੀ ਕ੍ਰਾਈਮ ਕੀਤਾ 302, 307 ਦੇ ਵਿੱਚ ਜਾਂ 376 ਦੇ ਵਿੱਚ 2, 4, 5 ਸਕਿੰਟ ਦੀ ਗਲਤੀ ਤੇ ਉਹ ਕਈ ਵਾਰ ਸਾਰੀ ਉਮਰ ਜ਼ਿੰਦਗੀ ਬਰਬਾਦ ਕਰ ਦਿੰਦੀ ਆ, ਪਰਿਵਾਰਾਂ ਦੀ ਜ਼ਿੰਦਗੀ ਬਰਬਾਦ ਕਰ ਦਿੰਦੀ ਆ। ਤੇ ਉਹਨਾਂ ਨੂੰ ਪੁੱਛਿਆ ਵੀ ਹੁਣ ਤੁਸੀਂ ਕੀ ਫੀਲ ਕਰਦੇ? ਤੇ ਹੁਣ ਕਹਿੰਦੇ ਵੀ ਹੁਣ ਤੇ ਅਸੀਂ ਲੋਕਾਂ ਨੂੰ ਵੀ ਹੱਥ ਜੋੜਦੇ ਆਂ ਵੀ ਵੇਖਿਓ ਕਿਤੇ ਗਲਤੀ ਨਾ ਕਰ ਪਿਓ। ਤੇ ਉਹਨਾਂ ਨੂੰ ਇਹੋ ਸਮਝਾਇਆ ਵੀ ਹੁਣ ਇੱਥੋਂ ਸੁਧਰ ਕੇ, ਸੁਧਾਰ ਘਰ ਚੋਂ ਸੁਧਰ ਕੇ ਆਪਦੇ ਪਰਿਵਾਰਾਂ 'ਚ, ਆਪਦੇ ਬੱਚਿਆਂ 'ਚ, ਆਪਦੇ ਮਾਂ ਪਿਓ 'ਚ ਜਾ ਕੇ ਕੰਮਕਾਰ ਕਰੋ ਤੇ ਆਪਦਾ ਜਿਹੜਾ ਅਗਲਾ ਜੀਵਨ ਹੈ ਨਾ, ਉਹਨੂੰ ਆਪਦੇ ਜੀਵਨ ਨੂੰ ਚੰਗੇ ਢੰਗ ਨਾਲ ਜੀਓ ਤੇ ਲੋਕਾਂ ਨੂੰ ਵੀ ਮੱਤ ਦਿਓ ਵੀ ਜਿਹੜਾ ਕੋਈ 2-4 ਸਕਿੰਟ, 5 ਸਕਿੰਟ ਦਾ ਗੁੱਸਾ ਜਾਂ 2-4 ਸਕਿੰਟ ਦੀ ਗਲਤੀ ਆ, ਉਹਦੇ ਨਾਲ ਕਈ ਵਾਰ ਘੜੀ ਦਾ ਘੁੱਸਿਆ 100 ਕੋਹ ਤੇ ਜਾ ਪੈਂਦਾ। ਤੇ ਗਾਂਹ ਗਲਤੀ ਨਹੀਂ ਕਰਨੀ। ਜੇ ਕੋਈ ਮਨ 'ਚ ਵੀ ਆ ਤੇ ਉਹਨੂੰ ਠੰਡੇ ਤਰੀਕੇ ਨਾਲ ਸੁਲਝਾ ਲੈਣਾ, ਉਹਨੂੰ ਗੱਲ ਨੂੰ ਆਪਾਂ ਬਹਿ ਕੇ ਪਿਆਰ ਨਾਲ ਹੱਲ ਕਰ ਲੈਣਾ। ਜਦੋਂ ਆਪਾਂ ਗੁੱਸੇ ਦੇ ਵਿੱਚ ਕੋਈ ਵੀ ਸਟੈਪ ਚੁੱਕਦੇ ਆ, ਉਹਦਾ ਆਪਦਾ ਵੀ ਨੁਕਸਾਨ ਹੁੰਦਾ, ਅਗਲੇ ਦਾ ਵੀ ਨੁਕਸਾਨ ਹੁੰਦਾ। ਤੇ ਹਮੇਸ਼ਾ ਜਿਹੜਾ ਬੰਦਾ ਚੰਗੇ ਕੰਮ ਕਰਦਾ ਆ, ਕੁਦਰਤ ਵੀ ਉਹਦੇ ਨਾਲ ਹੁੰਦੀ ਆ। ਤੇ ਜਿਹੜੇ ਲੋਕ ਇੱਥੇ ਆਏ ਆ, ਹੈਗੇ ਤੇ ਇਨਸਾਨ ਹੀ ਆ, ਕਈ ਅਚਨਚੇਤ ਫਸ ਜਾਂਦੇ ਆ, ਕਈ ਜਾਣ ਕੇ ਗੁਨਾਹ ਕਰਦੇ ਆ, ਪਰ ਸਾਡਾ ਫਰਜ਼ ਆ ਇਹਨਾਂ ਸਾਥੀਆਂ ਨੂੰ ਵੀ ਸੁਧਾਰ ਕੇ ਇਹਨਾਂ ਦੇ ਪਰਿਵਾਰਾਂ 'ਚ ਭੇਜੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।